ਅੱਜ ਦੇ ਸਮੇਂ ਦੇ ਵਿੱਚ ਸਾਡੀ ਜ਼ਿੰਦਗੀ ਦਾ ਸਭ ਤੋਂ ਸੁਰੱਖਿਅਤ ਤਾਲਾ ਸਾਡਾ ਮੋਬਾਈਲ ਫੋਨ ਹੁੰਦਾ ਹੈ, ਜੋ ਅਕਸਰ ਫਿੰਗਰਪ੍ਰਿੰਟ ਦੇ ਨਾਲ ਖੁੱਲ੍ਹਦਾ ਹੈ। ਪਰ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਦਿਲਚਸਪ ਸਵਾਲ ਜ਼ਰੂਰ ਜਨਮ ਲੈਂਦਾ ਹੈ ਕਿ ਕੀ ਮ/ਰੇ ਹੋਏ ਵਿਅਕਤੀ ਦੀ ਉਂਗਲ ਦੇ ਨਾਲ ਫੋਨ ਨੂੰ ਅਨਲੌਕ ਕੀਤਾ ਜਾ ਸਕਦਾ ਹੈ? ਸਭ ਤੋਂ ਪਹਿਲਾਂ ਸਮਝਦੇ ਹਾਂ ਕਿ ਫਿੰਗਰਪ੍ਰਿੰਟ ਸਿਸਟਮ ਆਖਿਰ ਕੰਮ ਕਿਵੇਂ ਕਰਦਾ ਹੈ। ਫੋਨ ਦੇ ਸੈਂਸਰ ਤੁਹਾਡੀ ਉਂਗਲੀ ਦੇ ਵਿਲੱਖਣ ਰਿਜ ਪੈਟਰਨ ਨੂੰ ਸਕੈਨ ਕਰਦੇ ਨੇ ਅਤੇ ਨਾਲ ਹੀ ਇਹ ਚੈੱਕ ਕਰਦੇ ਹਨ ਕਿ ਕੀ ਉਂਗਲੀ ਜੀਵਤ ਹੈ ਜਾਂ ਨਹੀਂ। ਇਹ ਤਾਪਮਾਨ, ਖੂਨ ਦੇ ਪ੍ਰਵਾਹ, ਨਮੀ ਅਤੇ ਚਮੜੀ ਦੀ ਕੁਦਰਤੀ ਪ੍ਰਕਿਰਿਆ ਨੂੰ ਸੈਂਸ ਕਰ ਲੈਂਦੇ ਨੇ। ਮੋਬਾਈਲਾਂ ਵਿੱਚ ਮੁੱਖ ਤੌਰ ਉੱਤੇ ਤਿੰਨ ਕਿਸਮ ਦੇ ਸੈਂਸਰ ਮਿਲਦੇ ਨੇ: ਆਪਟੀਕਲ, ਕੈਪੈਸਿਟਿਵ ਅਤੇ ਅਲਟਰਾਸੋਨਿਕ। ਇਹਨਾਂ ਵਿੱਚੋਂ ਅਲਟਰਾਸੋਨਿਕ ਸਭ ਤੋਂ ਐਡਵਾਂਸ ਹੁੰਦਾ ਹੈ ਅਤੇ ਲਾਈਵਨੈਸ ਡਿਟੈਕਸ਼ਨ ਸਭ ਤੋਂ ਵਧੀਆ ਡਿਟੈਕਟ ਕਰਦਾ ਹੈ। ਹੁਣ ਗੱਲ ਕਰੀਏ ਅਸਲੀ ਸਵਾਲ ਦੀ। ਮੌਤ ਤੋਂ ਤੁਰੰਤ ਬਾਅਦ ਕੁਝ ਘੰਟਿਆਂ ਤੱਕ ਉਂਗਲੀ ਦੀ ਨਮੀ ਅਤੇ ਪੈਟਰਨ ਬਰਕਰਾਰ ਰਹਿੰਦੇ ਨੇ। ਇਸ ਸਮੇਂ ਦੌਰਾਨ ਕੁਝ ਆਪਟੀਕਲ ਜਾਂ ਫਿਰ ਕੈਪੈਸਿਟਿਵ ਸੈਂਸਰ ਫੋਨ ਅਨਲੌਕ ਕਰ ਸਕਦੇ ਨੇ। ਕਈ ਦੇਸ਼ਾਂ ਵਿੱਚ ਪੁਲਿਸ ਨੇ ਅਜਿਹੇ ਕੇਸਾਂ ਵਿੱਚ ਮ/ਰੇ ਹੋਏ ਵਿਅਕਤੀਆਂ ਦੀ ਉਂਗਲ ਲਗਾ ਕੇ ਫੋਨ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੈ ਅਤੇ ਕੁਝ ਮਾਮਲਿਆਂ ਵਿੱਚ ਇਹ ਕਾਮਯਾਬੀ ਵੀ ਇਸ ਵਿੱਚ ਮਿਲੀ ਹੈ। ਪਰ 12-24 ਘੰਟੇ ਦੇ ਬਾਅਦ ਚਮੜੀ ਸੁੱਕਣ ਲੱਗਦੀ ਹੈ, ਤਾਪਮਾਨ ਖਤਮ ਹੋ ਜਾਂਦਾ ਹੈ, ਖੂਨ ਦਾ ਸਰਕੂਲੇਸ਼ਨ ਰੁਕ ਜਾਂਦਾ ਹੈ ਅਤੇ ਬਾਇਓਮੈਟ੍ਰਿਕ ਜੀਵਤਤਾ ਪੂਰੀ ਤਰ੍ਹਾਂ ਨਾਲ ਫੇਲ ਹੋ ਜਾਂਦੀ ਹੈ। ਖਾਸ ਕਰਕੇ ਅਲਟਰਾਸੋਨਿਕ ਸੈਂਸਰ 3D scan ਅਤੇ ਵੈਨ ਡਿਟੈਕਸ਼ਨ ਦੇ ਕਾਰਨ ਮਰੀ ਹੋਈ ਉਂਗਲੀ ਨੂੰ ਤੁਰੰਤ ਰਿਜੈਕਟ ਕਰ ਦਿੰਦਾ ਹੈ। ਨਤੀਜਾ ਸਾਫ਼ ਹੈ ਕਿ ਮਰੀ ਹੋਈ ਉਂਗਲੀ ਨਾਲ ਫੋਨ ਖੋਲ੍ਹਣਾ ਸਿਰਫ ਸ਼ੁਰੂਆਤੀ ਕੁਝ ਘੰਟਿਆਂ ਤੱਕ ਹੀ ਸੰਭਵ ਹੁੰਦਾ ਹੈ। ਉਸ ਤੋਂ ਬਾਅਦ ਮਾਡਰਨ ਫੋਨ ਡੈੱਡ ਫਿੰਗਰਪ੍ਰਿੰਟ ਨੂੰ ਐਕਸਪੈਕਟ ਨਹੀਂ ਕਰ ਸਕਦੇ। ਅੱਜ ਦੇ ਸਮੇਂ ਦੇ ਵਿੱਚ ਸਾਡੀ ਜ਼ਿੰਦਗੀ ਦਾ ਸਭ ਤੋਂ ਸੁਰੱਖਿਅਤ ਤਾਲਾ ਸਾਡਾ ਮੋਬਾਈਲ ਫੋਨ ਹੁੰਦਾ ਹੈ, ਜੋ ਅਕਸਰ ਫਿੰਗਰਪ੍ਰਿੰਟ ਦੇ ਨਾਲ ਖੁੱਲ੍ਹਦਾ ਹੈ। ਪਰ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਦਿਲਚਸਪ ਸਵਾਲ ਜ਼ਰੂਰ ਜਨਮ ਲੈਂਦਾ ਹੈ ਕਿ ਕੀ ਮ/ਰੇ ਹੋਏ ਵਿਅਕਤੀ ਦੀ ਉਂਗਲ ਦੇ ਨਾਲ ਫੋਨ ਨੂੰ ਅਨਲੌਕ ਕੀਤਾ ਜਾ ਸਕਦਾ ਹੈ? ਸਭ ਤੋਂ ਪਹਿਲਾਂ ਸਮਝਦੇ ਹਾਂ ਕਿ ਫਿੰਗਰਪ੍ਰਿੰਟ ਸਿਸਟਮ ਆਖਿਰ ਕੰਮ ਕਿਵੇਂ ਕਰਦਾ ਹੈ। ਫੋਨ ਦੇ ਸੈਂਸਰ ਤੁਹਾਡੀ ਉਂਗਲੀ ਦੇ ਵਿਲੱਖਣ ਰਿਜ ਪੈਟਰਨ ਨੂੰ ਸਕੈਨ ਕਰਦੇ ਨੇ ਅਤੇ ਨਾਲ ਹੀ ਇਹ ਚੈੱਕ ਕਰਦੇ ਹਨ ਕਿ ਕੀ ਉਂਗਲੀ ਜੀਵਤ ਹੈ ਜਾਂ ਨਹੀਂ। ਇਹ ਤਾਪਮਾਨ, ਖੂਨ ਦੇ ਪ੍ਰਵਾਹ, ਨਮੀ ਅਤੇ ਚਮੜੀ ਦੀ ਕੁਦਰਤੀ ਪ੍ਰਕਿਰਿਆ ਨੂੰ ਸੈਂਸ ਕਰ ਲੈਂਦੇ ਨੇ। ਮੋਬਾਈਲਾਂ ਵਿੱਚ ਮੁੱਖ ਤੌਰ ਉੱਤੇ ਤਿੰਨ ਕਿਸਮ ਦੇ ਸੈਂਸਰ ਮਿਲਦੇ ਨੇ: ਆਪਟੀਕਲ, ਕੈਪੈਸਿਟਿਵ ਅਤੇ ਅਲਟਰਾਸੋਨਿਕ। ਇਹਨਾਂ ਵਿੱਚੋਂ ਅਲਟਰਾਸੋਨਿਕ ਸਭ ਤੋਂ ਐਡਵਾਂਸ ਹੁੰਦਾ ਹੈ ਅਤੇ ਲਾਈਵਨੈਸ ਡਿਟੈਕਸ਼ਨ ਸਭ ਤੋਂ ਵਧੀਆ ਡਿਟੈਕਟ ਕਰਦਾ ਹੈ। ਹੁਣ ਗੱਲ ਕਰੀਏ ਅਸਲੀ ਸਵਾਲ ਦੀ। ਮੌਤ ਤੋਂ ਤੁਰੰਤ ਬਾਅਦ ਕੁਝ ਘੰਟਿਆਂ ਤੱਕ ਉਂਗਲੀ ਦੀ ਨਮੀ ਅਤੇ ਪੈਟਰਨ ਬਰਕਰਾਰ ਰਹਿੰਦੇ ਨੇ। ਇਸ ਸਮੇਂ ਦੌਰਾਨ ਕੁਝ ਆਪਟੀਕਲ ਜਾਂ ਫਿਰ ਕੈਪੈਸਿਟਿਵ ਸੈਂਸਰ ਫੋਨ ਅਨਲੌਕ ਕਰ ਸਕਦੇ ਨੇ। ਕਈ ਦੇਸ਼ਾਂ ਵਿੱਚ ਪੁਲਿਸ ਨੇ ਅਜਿਹੇ ਕੇਸਾਂ ਵਿੱਚ ਮ/ਰੇ ਹੋਏ ਵਿਅਕਤੀਆਂ ਦੀ ਉਂਗਲ ਲਗਾ ਕੇ ਫੋਨ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੈ ਅਤੇ ਕੁਝ ਮਾਮਲਿਆਂ ਵਿੱਚ ਇਹ ਕਾਮਯਾਬੀ ਵੀ ਇਸ ਵਿੱਚ ਮਿਲੀ ਹੈ। ਪਰ 12-24 ਘੰਟੇ ਦੇ ਬਾਅਦ ਚਮੜੀ ਸੁੱਕਣ ਲੱਗਦੀ ਹੈ, ਤਾਪਮਾਨ ਖਤਮ ਹੋ ਜਾਂਦਾ ਹੈ, ਖੂਨ ਦਾ ਸਰਕੂਲੇਸ਼ਨ ਰੁਕ ਜਾਂਦਾ ਹੈ ਅਤੇ ਬਾਇਓਮੈਟ੍ਰਿਕ ਜੀਵਤਤਾ ਪੂਰੀ ਤਰ੍ਹਾਂ ਨਾਲ ਫੇਲ ਹੋ ਜਾਂਦੀ ਹੈ।
ਖਾਸ ਕਰਕੇ ਅਲਟਰਾਸੋਨਿਕ ਸੈਂਸਰ, 3D scan ਅਤੇ ਵੈਨ ਡਿਟੈਕਸ਼ਨ ਦੇ ਕਾਰਨ ਮਰੀ ਹੋਈ ਉਂਗਲੀ ਨੂੰ ਤੁਰੰਤ ਰਿਜੈਕਟ ਕਰ ਦਿੰਦਾ ਹੈ। ਨਤੀਜਾ ਸਾਫ਼ ਹੈ ਕਿ ਮਰੀ ਹੋਈ ਉਂਗਲੀ ਨਾਲ ਫੋਨ ਖੋਲ੍ਹਣਾ ਸਿਰਫ ਸ਼ੁਰੂਆਤੀ ਕੁਝ ਘੰਟਿਆਂ ਤੱਕ ਹੀ ਸੰਭਵ ਹੁੰਦਾ ਹੈ। ਉਸ ਤੋਂ ਬਾਅਦ ਮਾਡਰਨ ਫੋਨ ਡੈੱਡ ਫਿੰਗਰਪ੍ਰਿੰਟ ਨੂੰ ਐਕਸਪੈਕਟ ਨਹੀਂ ਕਰ ਸਕਦੇ।